ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਨਵੀਂ ਭਰਤੀ। ਇਹ ਭਰਤੀ ਪੰਜਾਬ ਸਰਕਾਰ ਵੱਲੋਂ ਕੱਢੀ ਗਈ ਹੈ, ਠੀਕ ਹੈ। ਤੇ ਇਹ ਵੀਡੀਓ ਦੇ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਹਦੇ ਫਾਰਮ ਕਦੋਂ ਸ਼ੁਰੂ ਹੋਣਗੇ, ਕਦੋਂ ਇਹਦਾ ਪੇਪਰ ਹੋਊਗਾ, ਕੀ ਇਹਦਾ ਸਿਲੇਬਸ ਹੈ, ਕੀ ਇਹਦੀ ਯੋਗਤਾ ਹੈ। ਸਾਰੀਆਂ ਚੀਜ਼ਾਂ ਬਾਰੇ ਆਪਾਂ ਇਹ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਤਾਂ ਸਾਰੇ ਕੈਂਡੀਡੇਟ ਨੇ ਵੀਡੀਓ ਬੜੇ ਧਿਆਨ ਨਾਲ ਤੇ ਦੇਖਣੀ ਹੈ, ਸੋਚ ਸਮਝ ਕੇ ਜਾਣਕਾਰੀ ਲੈਣੀ ਹੈ ਸਾਰੀ, ਠੀਕ ਹੈ ਜੀ। ਕਿਉਂਕਿ ਬੱਚੇ ਕਈ ਵਾਰੀ ਵੀਡੀਓ ਸਕਿੱਪ ਕਰੀ ਜਾਂਦੇ ਤੇ ਉਹਨਾਂ ਨੂੰ ਜਿਹੜੀ ਇੰਪੋਰਟੈਂਟ ਉਹ ਹੁੰਦੀ ਹੈ, ਵਿੱਚ ਇਹਦੇ ਕੋਈ ਪੁਆਇੰਟ ਹੁੰਦਾ, ਉਹ ਸਕਿੱਪ ਕਰ ਦਿੰਦੇ ਆ, ਠੀਕ ਹੈ ਜੀ। ਚਲੋ, ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਗਾ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ ਜਿਹੜੀ ਜੇਲ੍ਹ ਵਾਰਡਰ ਦੀ ਭਰਤੀ ਦੀ ਤਿਆਰੀ ਕਰਨਾ ਚਾਹੁੰਦਾ, ਜਾਂ ਜਿਹੜੀ ਦਸ ਹਜ਼ਾਰ ਭਰਤੀ ਆਊਗੀ ਉਹਦੀ, ਜਾਂ ਜਿਹੜੀ ਅਗਲੇ ਮਹੀਨੇ ਚੌਦਾਂ ਸੌ ਪੰਜਾਹ ਪੋਸਟ ਆ ਰਹੀ ਹੈ ਉਹਦੀ, ਤਾਂ ਉਹ ਤੁਸੀਂ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਾਲਾ ਬੈਚ ਹੈ ਜਿਹੜਾ ਇਹ ਪਰਚੇਜ ਕਰ ਸਕਦੇ ਹੋ, ਠੀਕ ਹੈ ਜੀ। ਪਟਵਾਰੀ ਵਾਲੇ ਬੱਚੇ, ਕਲਰਕ ਵਾਲੇ ਬੱਚੇ, ਬੀਡੀਓ ਗਰੁੱਪ ਡੀ ਇਹਨਾਂ ਵਾਸਤੇ ਸਪੈਸ਼ਲ ਹੈ। ਬਾਕੀ ਜੇ ਕਿਸੇ ਬੱਚੇ ਸਾਰੇ ਪੇਪਰ ਦੇ ਨਾਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦਾ। ਇਹਦੇ ਵਿੱਚ ਤੁਹਾਨੂੰ ਸਾਰੀਆਂ ਕਲਾਸਾਂ ਰਾਜੇ ਜ਼ੀਰੋ ਲੈਵਲ ਤੋਂ ਮਿਲਣਗੀਆਂ, ਚਾਹੇ ਉਹ ਮੈਥ ਹੈ, ਚਾਹੇ ਇੰਗਲਿਸ਼ ਹੈ। ਬਾਕੀ ਤੁਸੀਂ ਰਾਜੇ ਇੰਗਲਿਸ਼ ਦੀਆਂ ਕਲਾਸਾਂ ਆਪਣੇ YouTube ਤੇ ਰੂਟ ਵਰਡ ਦੀਆਂ ਕਲਾਸਾਂ ਵੀ ਦੇਖ ਸਕਦੇ ਹੋ, ਉਹ ਅਪਲੋਡ ਹੋ ਰਹੀਆਂ ਨੇ। ਬਾਕੀ ਆਪਣੇ ਪੀ ਵਾਈ ਕਿਊ ਸੀਰੀਜ਼ ਵੀ YouTube ਤੇ ਚੱਲ ਰਹੀ ਹੈ, ਉਹਨੂੰ ਵੀ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕਲਾਸਾਂ ਤੁਹਾਡੇ ਵਾਸਤੇ ਪਿਛਲੇ ਵੀਹ ਸਾਲਾਂ ਦੇ ਟ੍ਰਿਪਲ ਐਸ ਬੋਰਡ ਦੇ ਪੇਪਰ ਉਹਦੇ ਵਿੱਚ ਪਾਏ ਹੋਏ ਆ ਕੱਢ ਕੇ, ਠੀਕ ਹੈ ਜੀ। ਬਾਕੀ ਐਪ ਤੁਸੀਂ ਆਹ ਡਾਊਨਲੋਡ ਕਰ ਸਕਦੇ ਹੋ, ਆਈਫੋਨ ਵਾਲੇ ਬੱਚੇ ਨੇ ਆਹ ਐਪ ਡਾਊਨਲੋਡ ਕਰਨੀ ਹੈ। ਆਹ ਆਪਣਾ ਮੋਬਾਈਲ ਨੰਬਰ ਆ ਜੀ। ਇਹ ਬੈਚ ਦੇ ਵਿੱਚ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ। ਕੰਟੈਂਟ ਰਾਜੇ ਸਿਰਫ ਉਹੀ ਅਪਲੋਡ ਕੀਤਾ ਜਾਂਦਾ ਜਿਹੜਾ ਪੇਪਰ ਵਿੱਚ ਆਊਗਾ, ਠੀਕ ਹੈ। ਐਕਸਟਰਾ ਤੁਹਾਨੂੰ ਕੁਛ ਨਹੀਂ ਇਹਦੇ ਵਿੱਚ, ਤਾਂ ਕਰਕੇ ਤੁਹਾਡੇ ਤੁਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਬਹੁਤ ਵਧੀਆ ਤਿਆਰੀ ਕਰ ਸਕਦੇ ਹੋ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਰਾਜੇ ਪੰਜ ਪਰਸੈਂਟ ਫੀਸ ਹੁੰਦੀ ਹੈ ਇਹਦੀ। ਸਭ ਤੋਂ ਪਹਿਲਾਂ ਤੁਸੀਂ ਭਰਤੀ ਦੇ ਇਸ਼ਤਿਹਾਰ ਨੰਬਰ ਦੇਖ ਸਕਦੇ ਹੋ। ਇਸ਼ਤਿਹਾਰ ਨੰਬਰ ਹੈਗਾ ਪੰਦਰਾਂ ਦੋ ਹਜ਼ਾਰ ਚੌਵੀ, ਠੀਕ ਹੈ ਜੀ। ਜਿਹੜੀ ਨੇ ਔਨਲਾਈਨ ਤਰੀਕ ਹੈਗੀ ਉਹ ਨੌ ਤਰੀਕ ਤੋਂ ਇਹਦੇ ਫਾਰਮ ਸ਼ੁਰੂ ਹੋ ਰਹੇ ਆ, ਕਹਿਣ ਦਾ ਮਤਲਬ ਕਿ ਨੌ ਅਗਸਤ ਤੋਂ ਸ਼ੁਰੂ ਹੋ ਚੁੱਕੇ ਆ, ਠੀਕ ਹੈ ਜੀ। ਸ ਆਖਰੀ ਡੇਟ ਹੈਗੀ ਹੈਗੀ ਨੌ ਨੌ ਤੱਕ। ਅਤੇ ਫੀਸ ਭਰਨ ਦੇ ਤੁਹਾਨੂੰ ਪਤਾ ਕਿ ਤਿੰਨ ਦਿਨ ਐਕਸਟਰਾ ਮਿਲਦੇ ਹੁੰਦੇ, ਉਹ ਇਹ ਆ। ਆਪਾਂ ਸਿਰਫ ਇੰਪੋਰਟੈਂਟ ਗੱਲਾਂ ਹੀ ਕਰਾਂਗੇ ਰਾਜੇ, ਵੀਡੀਓ ਦੇ ਵਿੱਚ ਐਕਸਟਰਾ ਨਹੀਂ ਗੱਲਾਂ ਕਰਾਂਗੇ, ਠੀਕ ਹੈ ਜੀ। ਟੋਟਲ ਵੈਕੈਂਸੀਆਂ ਤੁਸੀਂ ਦੇਖ ਸਕਦੇ ਹੋ, ਗਰੁੱਪ ਸੀ ਦੀਆਂ ਵੈਕੈਂਸੀਆਂ ਟੋਟਲ ਚੁਤਾਲੀ ਵੈਕੈਂਸੀਆਂ ਹੈਗੀਆਂ, ਠੀਕ ਹੈ ਜੀ, ਚੁਤਾਲੀ ਵੈਕੈਂਸੀਆਂ ਟੋਟਲ। ਅਤੇ ਆਹ ਕੈਟਾਗਰੀ ਵਾਈਜ਼ ਵੰਡ ਕੀਤੀ ਗਈ ਹੈ ਰਾਜੇ, ਤੁਸੀਂ ਦੇਖ ਲੈਣੀ ਹੈਗੀ ਆਪਦੀ ਭਾਈ, ਠੀਕ ਹੈ ਜੀ। ਜਿਹੜੀ ਕੈਟਾਗਰੀ ਨਾਲ ਕਿਹੜਾ ਬੱਚਾ ਸੰਬੰਧ ਰੱਖਦਾ ਹੈਗਾ ਉਹ ਤੁਸੀਂ ਦੇਖ ਲਿਓ। ਅਤੇ ਬਾਕੀ ਆਪਾਂ ਸਿਰਫ ਇੰਪੋਰਟੈਂਟ ਗੱਲਾਂ ਹੀ ਕਰਾਂਗੇ। ਆਹ ਕੈਟਾਗਰੀ ਕੋਡ ਆ ਗਿਆ, ਠੀਕ ਹੈ। ਅਤੇ ਹੂੰ ਹਾਂ, ਹੁਣ ਵਿੱਦਿਅਕ ਯੋਗਤਾ ਦੀ ਗੱਲ ਕਰ ਲਈਏ ਆਪਾਂ। ਵਿੱਦਿਅਕ ਯੋਗਤਾ ਕੀ ਇਹਦੇ ਵਿੱਚ? ਵਿੱਦਿਅਕ ਯੋਗਤਾ ਰਾਜੇ ਇਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਲਾ ਗ੍ਰੈਜੂਏਟ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਇੰਸਟੀਟਿਊਸ਼ਨ ਜਾਂ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਤੋਂ, ਠੀਕ ਹੈ ਜੀ। ਤੁਹਾਡੇ ਕੋਲੇ qualify competitive test to held by the recruiting authority ਦੁਆਰਾ ਹੋਣਾ ਚਾਹੀਦਾ, ਠੀਕ ਹੈ ਜੀ। ਕੁਆਲੀਫਾਈ ਟੈਸਟ ਨੇ ਪੰਜਾਬੀ, ਇੰਗਲਿਸ਼, ਟਾਈਪਿੰਗ, ਠੀਕ ਹੈ ਜੀ। ਉਹ ਤੁਹਾਨੂੰ ਪਤਾ ਹੀ ਹੈ, ਉਹ ਲੈਣਗੇ ਤੁਹਾਡਾ ਪੇਪਰ, ਉਹ ਚੀਜ਼ਾਂ ਤੁਹਾਨੂੰ ਤੁਸੀਂ ਪਤਾ ਹੋਣਾ ਚਾਹੀਦਾ। ਤੁਹਾਨੂੰ ਮੇਨ ਜਿਹੜੀ ਹੈਗੀ ਕੁਆਲੀਫਿਕੇਸ਼ਨ ਤੁਹਾਨੂੰ ਮੈਂ ਦੱਸਤੀ ਇਹਦੇ ਵਿੱਚ, ਠੀਕ ਹੈ ਜੀ। ਜੇਕਰ ਆਪਾਂ ਏਜ ਦੀ ਗੱਲ ਕਰੀਏ ਰਾਜੇ, ਏਜ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਸਿਵਲ ਦੀਆਂ ਜੋਬਸ ਹੁੰਦੀਆਂ ਵਿੱਚ ਸੇਮ ਹੀ ਹੁੰਦੀ ਹੈ, ਅਠਾਰਾਂ ਤੋਂ ਸੈਂਤੀ ਸਾਲ। ਦੂਜੀਆਂ ਕੈਟਾਗਰੀਆਂ ਨੂੰ ਪੰਜ ਸਾਲ ਦੀ ਛੋਟ ਹੁੰਦੀ ਹੈ, ਬਿਆਲੀ ਸਾਲ। ਬਾਕੀ ਠੀਕ ਹੈ ਰਾਜੇ, ਆਹ ਜਿਹੜੇ ਮਤਲਬ ਐਕਸ ਸਰਵਿਸਮੈਨ ਇਹਨਾਂ ਦਾ ਮੈਨੂੰ ਪਤਾ ਨਹੀਂ ਹੈਗਾ ਕੀ ਸਬ ਹੁੰਦਾ ਗਾ ਚੱਕਰ, ਉਹ ਦੇਖ ਸਕਦੇ ਰਾਜੇ। ਜਿਹੜੇ ਅੰਗਹੀਣ ਹੈ ਰਾਜੇ, ਪੰਜਾਬ ਦੇ ਵਸਨੀਕਾਂ ਨੂੰ ਦਸ ਸਾਲ ਦੀ ਛੋਟ ਦਿੱਤੀ ਗਈ ਹੈ, ਠੀਕ ਹੈ ਜੀ। ਅਤੇ ਵਿਡੋ ਮੈਰਿਜ, ਜਿਹੜੀ ਵਿਡੋ ਡਿਵੋਰਸ ਔਰਤ ਹੈਗੀ ਉਹਨੂੰ ਚਾਲੀ ਸਾਲ ਦੀ ਹੈ।
ਠੀਕ ਹੈ ਜੀ। ਡੋਮਿਸਾਈਲ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ ਰਾਜੇ, ਪੰਜ ਸਾਲ ਤੋਂ ਪੁਰਾਣਾ ਨਹੀਂ ਹੋ ਜਾਏ, ਤੁਹਾਨੂੰ ਬਹੁਤ ਵਾਰੀ ਦੱਸਿਆ ਮੈਂ ਪਹਿਲਾਂ ਵੀ। ਅਤੇ ਆਹ ਆਪਣੇ ਫੀਸ ਹੈ ਇਹਨਾਂ ਦੀ, ਠੀਕ ਹੈ ਜੀ, ਇਹ ਫੀਸ ਹੈਗੀ। ਅਤੇ ਪੇਪਰ ਦਾ ਜਿਹੜਾ ਸਿਲੇਬਸ ਵੀ ਜਾਰੀ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਸਿਲੇਬਸ ਤੁਹਾਨੂੰ ਮੈਂ ਜਿਹੜਾ ਪੀ ਡੀ ਐਫ ਹੈ ਉਹ ਮੈਂ ਤੁਹਾਨੂੰ ਉਹਦੇ 'ਚ ਸੈਂਡ ਕਰ ਦੂੰਗਾ, ਠੀਕ ਹੈ ਜੀ। ਇੱਕ ਵਾਰ ਤੁਹਾਨੂੰ ਮੈਂ ਦਿਖਾ ਦਿੰਦਾ ਗਾ। ਆਹ ਰਾਜੇ ਦਾ ਸਿਲੇਬਸ ਹੈਗਾ, ਠੀਕ ਹੈ ਜੀ। ਦੋ ਢਾਈ ਘੰਟੇ ਦਾ ਪੇਪਰ ਹੋਣਾਗਾ, ਓ ਐਮ ਆਰ ਸ਼ੀਟ 'ਤੇ ਪੇਪਰ ਹੋਊਗਾ। ਪਹਿਲਾਂ ਤੁਹਾਡਾ ਪੰਜਾਬੀ ਦਾ ਪੇਪਰ ਹੋਣਾਗਾ ਪੰਜਾਹ ਨੰਬਰ ਦਾ, ਜਿਹਦੇ ਵਿੱਚ ਤੁਸੀਂ ਪੱਚੀ ਨੰਬਰ ਲੈਣੇ ਜ਼ਰੂਰੀ ਹੁੰਦੇ ਹੈਗੇ, ਠੀਕ ਹੈ ਜੀ। ਇਹ 'ਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਹੁਣ ਇਸ ਤੋਂ ਬਾਅਦ ਦੇਖੋ ਰਾਜੇ, ਹੁਣ ਬਹੁਤ ਬੱਚੇ ਕਹਿਣਗੇ ਜੀ ਇਹਦੀ ਤਿਆਰੀ ਕਿਵੇਂ ਕਰੀਏ, ਠੀਕ ਹੈ। ਦੇਖੋ ਰਾਜੇ, ਜਿਹੜਾ ਤਾਂ ਤੁਹਾਡਾ ਆਹ ਸਬਜੈਕਟ ਹੈਗਾ, ਆਹ ਵਿਸ਼ਾ ਹੈਗਾ, ਠੀਕ ਹੈ ਜੀ, ਇਹਦੀ ਤਿਆਰੀ ਤਾਂ ਮੈਂ ਤੁਹਾਨੂੰ ਕਰਵਾ ਦੂੰਗਾ। ਚਾਲੀ ਦੇ ਚਾਲੀ ਨੰਬਰਾਂ ਦੀ ਤਿਆਰੀ ਤੁਸੀਂ ਕਰ ਸਕਦੇ ਹੋ ਆਪਣੇ ਆਲ ਪੰਜਾਬ ਐਗਜ਼ਾਮ ਵਾਲੇ ਬੈਚ ਦੇ ਵਿੱਚੋਂ, ਠੀਕ ਹੈ ਜੀ। ਇੰਨਾ ਤੁਹਾਡੇ ਨਾਲ ਪ੍ਰੋਮਿਸ ਹੈ ਕਿ ਚਾਲੀਆਂ ਦੇ ਵਿੱਚੋਂ ਚਾਲੀ ਨੰਬਰਾਂ ਦਾ ਪੇਪਰ ਤੁਹਾਨੂੰ ਕਰਵਾਇਆ ਹੋਇਆ ਆਊਗਾ ਹੀ ਆਊਗਾ, ਠੀਕ ਹੈ। ਬਾਕੀ ਰਾਜੇ ਦੂਸਰਾ ਜਿਹੜਾ ਹੋਣਾ ਉਹ ਤੁਹਾਡੇ ਆਪ ਦਾ ਸਿਲੇਬਸ ਹੋਊਗਾ ਸੱਠ ਨੰਬਰਾਂ ਦਾ, ਉਹਦੇ 'ਚੋਂ ਪੇਪਰ ਹੋਣਾ ਗਾ, ਠੀਕ ਹੈ ਜੀ। ਅਤੇ ਕਹਿਣਾ ਸੌ ਨੰਬਰ ਦਾ ਪੇਪਰ ਨੂੰ ਨੈਗੇਟਿਵ ਮਾਰਕਿੰਗ ਇਹਦੇ ਵਿੱਚ ਹੈਗੀ ਹੈ ਇੱਕ ਬਟਾ ਚਾਰ ਦੀ। ਕਹਿਣਾ ਜੀ ਚਾਰ ਪ੍ਰਸ਼ਨ ਤੁਹਾਡੇ ਗਲਤ ਹੁੰਦੇ ਫਿਰ ਤੁਹਾਡਾ ਇੱਕ ਨੰਬਰ ਕੱਟਿਆ ਜਾਊਗਾ, ਠੀਕ ਹੈ ਜੀ। ਅਤੇ ਆਹ ਸਿਲੇਬਸ ਆ ਪੰਜਾਬੀ ਦਾ ਸਿਲੇਬਸ ਆ ਜਿਹੜਾ ਹਰ ਵਾਰ ਸੇਮ ਹੁੰਦਾ ਗਾ, ਠੀਕ ਹੈ ਜੀ। ਬਾਕੀ ਆਹ ਦਸ ਨੰਬਰਾਂ 'ਚ ਤੁਹਾਨੂੰ ਜੀ ਕੇ ਆਉਣੀ ਹੈ। ਇਹ ਤੁਹਾਡੀ ਮੈਂ ਤੁਹਾਨੂੰ ਦੱਸੀ ਨਾ ਕਿ ਤੁਹਾਨੂੰ ਸਾਰੇ ਆਪਣੇ ਬੈਚ ਦੇ ਵਿੱਚ ਇਹ ਚੀਜ਼ਾਂ ਕਵਰ ਹੋ ਜਾਣਗੀਆਂ, ਬਿਲਕੁਲ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਸਾਰਾ ਕੁਛ ਉਹਦੇ 'ਚ ਕਵਰ ਹੋ ਜਾਊਗਾ ਤੁਹਾਡਾ। ਆਹ ਤੁਹਾਡਾ ਰਾਜੇ ਆਪ ਦਾ ਸਿਲੇਬਸ ਹੈਗਾ, ਜਿਹੜੇ ਬੱਚੇ ਨਾਲ ਇਹ ਕਰਿਆ ਹੋਇਆ ਹੈਗਾ ਲੀਗਲ ਕਲਰਕ ਦਾ ਹੈਗਾ ਉਹਨਾਂ ਕੋਲ ਉਹਨਾਂ ਕੋਲ ਸਾਰੇ ਸਿਲੇਬਸ ਹੋਊਗਾ ਆਪਦਾ, ਤਾਂ ਇਹ ਤੋਂ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਆਹ ਚੀਜ਼ ਜਿਹੜਾ ਜੀ ਜਿਹੜਾ ਆਹ ਥੋੜ੍ਹਾ ਪੋਰਸ਼ਨ ਹੈਗਾ, ਆਹ ਤਾਂ ਤੁਹਾਡਾ ਸਾਰਾ ਆਪਣੇ ਪੋਲੀਟੀ ਦੇ ਲੈਕਚਰ ਦੇ ਵਿੱਚ ਹੀ ਕਵਰ ਹੋ ਜਾਊਗਾ, ਇਹ ਵੀ ਤੁਹਾਡਾ ਵਿੱਚ ਕਵਰ ਹੋ ਜਾਊਗਾ, ਕਾਫੀ ਸਾਰੇ ਕਵਰ ਹੋ ਜੂ ਇਹਦਾ ਤੁਹਾਡਾ ਅਮੈਂਡਮੈਂਟ ਵਾਲਾ, ਠੀਕ ਹੈ ਜੀ। ਅਤੇ ਆਹ ਵੀ ਤੁਹਾਡਾ ਇਹ ਤੁਹਾਡਾ ਆਪ ਦਾ ਜਿਹੜਾ ਸਿਲੇਬਸ ਆ ਉਹਦੇ 'ਚ ਤੁਹਾਨੂੰ ਕਵਰ ਕਰਨਾ ਪਊਗਾ, ਠੀਕ ਹੈ ਜੀ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।